ਜਾਦ ਦੇ ਸਕੂਲਾਂ ਦੇ ਵਿੱਚ ਇੱਕ ਖਾਮੋਸ਼ ਕ੍ਰਾਂਤੀ ਆ ਰਹੀ ਹੈ ਇਹ ਕਿਤਾਬਾਂ ਦੇ ਵਿੱਚ ਬਿਲਕੁਲ ਵੀ ਨਹੀਂ ਲਿਖਿਆ ਤੇ ਨਾ ਹੀ ਸਿਰਫ ਰਵਾਇਤੀ ਅਧਿਆਪਕਾਂ ਦੁਆਰਾ ਪੜ੍ਹਾਇਆ ਜਾ ਰਿਹਾ ਜੀ ਬਿਲਕੁਲ ਇੱਕ ਅਜਿਹੀ ਕ੍ਰਾਂਤੀ ਹੈ ਜਿਸ ਦੇ ਵਿੱਚ ਮਲੇਰ ਕੋਟਲਾ ਦੇ ਇੱਕ ਬੱਚੇ ਆਨਲਾਈਨ ਖਤਰਿਆਂ ਤੋਂ ਖੁਦ ਨੂੰ ਬਚਾਉਣਾ ਸਿੱਖ ਰਹੀ ਹੈ ਪਠਾਨਕੋਟਾ ਇੱਕ ਲੜਕਾ ਸਮਝ ਰਹਿ ਕੇ ਦਾਦੀ ਦੀ ਬੈਂਕਿੰਗ ਜਾਣਕਾਰੀ ਗੁਪਤ ਰੱਖਣਾ ਕਿਉਂ ਜ਼ਰੂਰੀ ਹੈ ਤੇ ਨਾਲ ਦੇ ਨਾਲ ਪੂਰੀ ਪੀੜੀ ਨੂੰ ਡਰ ਤੋਂ ਨਹੀਂ ਸਗੋਂ ਜਾਗਰੂਕਤਾ ਦੇ ਨਾਲ ਲੈਸ ਕੀਤਾ ਜਾ ਰਿਹਾ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਦੂਰਦਰਸ਼ੀ ਅਗਵਾਈ ਹੇਠ ਪੰਜਾਬ ਪੁਲਿਸ ਦੇ ਸਾਹਮਣੇ ਪਹਿਲ ਨੇ ਰਵਾਇਤੀ ਪੁਲ ਸਿੰਘ ਤੋਂ ਅੱਗੇ ਵਧ ਕੇ ਵਿਸ਼ਵਾਸ ਪਾਈ ਵਾਲੀ ਅਤੇ ਸਰਗਰਮ ਪਾਈਚਾ ਲਖਮੁਲੀ ਦਾ ਇੱਕ ਪੁਲ ਬਣਾ ਦਿੱਤਾ ਹੈ ਜੋ ਹੁਣ ਪੰਜਾਬ ਦੇ ਬੱਚਿਆਂ ਦਾ ਪੁਿਤ ਕਰ ਰਿਹਾ ਹੈ ਇਸ ਨਾਲ ਪੰਜਾਬ ਪੁਲਿਸ ਦੇ ਸਾਈਬਰ ਕ੍ਰਾਈਮ ਡਿਵੀਜ਼ਨ ਦੁਆਰਾ ਸ਼ੁਰੂ ਕੀਤੀ ਗਈ ਸਾਈਬਰ ਜਾਗੋ ਪਹਿਲ ਪ੍ਰਤੀਕਿਰਿਆਤਮਕ ਪੁਲਸਿੰਗ ਤੋਂ ਰੋਕਥਾਮ ਵਾਲੀ ਸਿੱਖਿਆ ਵੱਲ ਇੱਕ ਬਹੁਤ ਹੀ ਵੱਡਾ ਬਦਲਾਅ ਦਰਸਾਉਂਦੀ ਹੈ ਜੋ ਪੰਜਾਬ ਦੇ ਹਰ ਕੋਨੇ ਵਿੱਚ ਪਹੁੰਚ ਰਹੀ ਹੈ ਇੱਥੇ ਵੀ ਦੱਸਣਯੋਗ ਹੈ ਕਿ ਨੌਜਵਾਨ ਮਨ ਹੁਣ ਗੁੰਜਦਾ ਡਿਜੀਟਲ ਦੁਨੀਆ ਦੇ ਵਿੱਚ ਅੱਗੇ ਵਧ ਰਹੇ ਨੇ ਪਹਿਲੇ ਸਿਖਲਾਈ ਵਰਕਸ਼ਾਪ ਦੇ ਵਿੱਚ ਕਰੀਬ 75 ਵਿਦਿਆਰਥੀਆਂ ਨੂੰ ਸਿਖਲਾਈ ਦਿੱਤੀ ਗਈ ਤੇ ਪੰਜਾਬ ਪਰ ਦੇ 3968 ਸਰਕਾਰੀ ਹਾਈ ਸਕੂਲਾਂ ਨੂੰ ਕਵਰ ਕਰਨ ਦੀ ਯੋਜਨਾ ਬਣਾਈ ਗਈ ਹੈ ਨਾਲ ਦੇ ਨਾਲ ਇਹ ਸਿਰਫ ਇੱਕ ਹੋਰ ਸਰਕਾਰੀ ਪ੍ਰੋਗਰਾਮ ਹੀ ਨਹੀਂ ਹੈ ਇਹ ਮਾਂ ਸਰਕਾਰ ਦੁਆਰਾ ਪੰਜਾਬ ਦੇ ਸਭ ਤੋਂ ਕੀਮਤੀ ਸਰੋਤ ਯਾਨੀ ਕਿ ਇਸ ਦੇ ਬੱਚਿਆਂ ਦੇ ਆਲੇ ਦੁਆਲੇ ਬੁਣਿਆ ਜਾ ਰਿਹਾ ਇੱਕ ਸੁਰੱਖਿਆ ਕਵਚ ਹੈ ਇਸ ਪਹਿਲ ਦੀ ਭਾਵਨਾਤਮਕ ਮਹੱਤਤਾ ਉਦੋਂ ਸਪਸ਼ਟ ਹੋ ਜਾਂਦੀ ਹੈ ਜਦੋਂ ਅਸੀਂ ਜਾਣਦੇ ਹਾਂ ਕਿ 14 ਤੋਂ 16 ਸਾਲ ਦੀ ਉਮਰ ਦੇ 76% ਬੱਚੇ ਹੁਣ ਸੋਸ਼ਲ ਮੀਡੀਆ ਲਈ smartphones ਦੀ ਵਰਤੋਂ ਕਰਦੇ ਨੇ ਜੋ ਉਹਨਾਂ ਨੂੰ ਸਾਈਬਰ ਤੱਕੇਚਾਰੀ, ਪਛਾਣ ਦੀ ਚੋਰੀ ਅਤੇ ਆਨਲਾਈਨ ਸ਼ੋਸ਼ਣ ਪ੍ਰਤੀ ਸੰਵੇਦਨਸ਼ੀਲ ਬਣਾਉਂਦਾ ਹੈ। ਆਪ ਸਰਕਾਰ ਦੇ ਆਧਿਨ ਪੰਜਾਬ ਪੁਲਿਸ ਦੇ ਦ੍ਰਿਸ਼ਟੀਕੋਣ ਨੂੰ ਜੋ ਚੀਜ਼ ਵਿਲੱਖਣ ਬਣਾਉਂਦੀ ਹੈ ਉਹ ਹੈ ਸਾਜ ਸ਼ਬਦ ਵਿੱਚ ਨਹਿਤ ਗਹਿਰੀ ਸਹਿਯੋਗੀ ਭਾਵਨਾ ਜਿਸ ਦਾ ਅਰਥ ਹੈ ਭਾਈਵਾਲੀ। ਹੁਣ ਇੱਥੇ ਵੀ ਦੱਸਣ ਯੋਗ ਹੈ ਕਿ ਸਾਜ ਪ੍ਰੋਜੈਕਟ ਨੇ ਪੂਰੇ ਰਾਜ ਦੇ ਵਿੱਚ ਜ਼ਿਲ੍ਹਾ ਭਾਈਚਾਰਕ ਪੁਲਿਸ ਸ੍ਰੋਤ ਕੇਂਦਰ 114 ਸਬਡਿਵੀਜ਼ਨ ਪਾਇਚਾਰਕ ਪੁਲ ਸਿੰਘ ਸਹੂਲਤ ਕੇਂਦਰ ਅਤੇ 363 ਪੁਲਿਸ ਸਟੇਸ਼ਨ ਆਊਟਰੀਚ ਕੇਂਦਰ ਸਥਾਪਿਤ ਕੀਤੇ ਨੇ ਇੱਕ ਅਜਿਹਾ ਅਨੋਖਾ ਨੈਟਵਰਕ ਬਣਾਇਆ ਜਿੱਥੇ ਪੁਲਿਸ ਅਧਿਕਾਰੀ ਕੇਵਲ ਕਾਨੂੰਨ ਲਾਗੂ ਨਹੀਂ ਕਰਦੇ ਬਲਕਿ ਆਉਣ ਵਾਲੀਆਂ ਪੀੜ੍ਹੀਆਂ ਦੇ ਮਾਰਗਦਰਸ਼ਕ ਗਾਈਡ ਅਤੇ ਰਾਖੇ ਵੀ ਬਣਦੇ ਨੇ ਹਰ ਹਫਤੇ ਪੰਜਾਬ ਪੁਲਿਸ ਦੇ ਜਵਾਨ ਸਕੂਲਾਂ ਦੇ ਵਿੱਚ ਅਧਿਕਾਰ ਦੀ ਡਰਾਉਣੀ ਵਰਦੀ ਵਿੱਚ ਨਹੀਂ ਬਲਕਿ ਵੱਡੇ ਭੈਣ ਭਰਾ ਤੇ ਅਧਿਆਪਕ ਦੇ ਰੂਪ ਦੇ ਵਿੱਚ ਜਾਂਦੇ ਨੇ ਜੋ ਕਿ ਦੇਖ ਪਾ ਰਹੇ ਤੇ ਚਿੰਤਾ ਦੀ ਭਾਸ਼ਾ ਬੋਲਦੇ ਨੇ ਸਾਈਬਰ ਕ੍ਰਾਈਮ ਡਿਵੀਜ਼ਨ ਦੇ ਮੁਖੀ ਸਪੈਸ਼ਲ ਡੀਜੀਪੀ ਵੀ ਨੀਰਜਨ ਨੇ ਜ਼ੋਰ ਦੇ ਕੇ ਕਿਹਾ ਕਿ ਡਿਜੀਟਲ ਸਮਗਰੀ ਦੀ ਵਿਆਪਕ ਉਪਲਬਧਤਾ ਦੇ ਨਾਲ ਬੱਚੇ ਆਨਲਾਈਨ ਮੌਕੇਆਂ ਤੇ ਖਤਰਿਆਂ ਦੋਵਾਂ ਦਾ ਸਾਹਮਣਾ ਕਰ ਰਹੇ ਨੇ ਇਹ ਉਜਾਗਰ ਕਰਦੇ ਹੋਏ ਕਿ ਕੋਵਿਡ ਮਹਾਮਾਰੀ ਨੇ ਬੱਚਿਆਂ ਦੇ ਡਿਜੀਟਲ ਵਿਸਰਜਨ ਨੂੰ ਕਿਵੇਂ ਤੇਜ਼ ਕੀਤਾ ਸੀ ਜੋ ਅਕਸਰ ਉਹਨਾਂ ਦੇ ਮਾਪਿਆਂ ਦੀ ਸਮਝ ਤੋਂ ਬਹੁਤ ਹੀ ਜ਼ਿਆਦਾ ਅੱਗੇ ਨਿਕਲ ਗਏ ਨਾਲ ਦੀ ਨਾਲ ਜਦੋਂ ਅਸੀਂ ਗੱਲ ਕਰਦੇ ਹਾਂ ਮਾਨਸਿਕ ਕਾਰਦੀ ਤੇ ਮਾਨਸਿਕ ਕਾਰਨ ਇਸ ਕਮਜ਼ੋਰੀ ਨੂੰ ਛੇਤੀ ਹੀ ਪਛਾਣਿਆ ਅਤੇ ਇੱਕ ਬਹੁਤ ਹੀ ਵੱਡੇ ਪੱਧਰ ਤੇ ਰਣਨੀਤੀ ਤਿਆਰ ਕੀਤੀ ਜਿਸ ਦੇ ਨਾਲ ਇਸ ਦਾ ਜਵਾਬ ਦਿੱਤਾ ਗਿਆ ਜਦੋਂ ਅਸੀਂ ਗੱਲ ਸਾਈਬਰ ਜਾਗੋ ਦੀ ਕਰਦੇ ਹਾਂ ਤੇ ਸਾਈਬਰ ਜਾਗੋ ਦੇ ਤਹਿਤ ਸਿਖਲਾਈ ਪ੍ਰਾਪਤ ਅਧਿਆਪਕ ਕੇਵਲ ਸਾਈਬਰ ਸਵਚਤਾ ਹੀ ਨਹੀਂ ਸਿਖਾਉਂਦੇ ਉਹ ਵਿਦਿਆਰਥੀਆਂ ਨੂੰ ਸੰਭਾਵੀ ਖਤਰਿਆਂ ਦੀ ਪਛਾਣ ਕਰਨਾ ਇਸ ਦੇ ਨਾਲ ਨਾਲ AI ਦੇ ਨਾਲ ਸੰਬੰਧਿਤ ਖਤਰਿਆਂ ਨੂੰ ਸਮਝਣ ਅਤੇ ਨਾਲ ਦੇ ਨਾਲ ਆਨਲਾਈਨ ਬਾਲ ਜਿਨਸੀ ਸੋਚਣ ਦੇ ਬਾਰੇ ਵੀ ਜਾਣਕਾਰੀ ਜ਼ਰੂਰ ਤੇ ਜ਼ਰੂਰ ਦਿੰਦੇ ਨੇ ਸਾਂਝ ਬਹਿਲਦੀ ਸੁੰਦਰਤਾ ਪੰਜਾਬ ਦੇ ਸਾਂਝੇ ਚੁੱਲ੍ਹੇ ਦੀ ਸੱਭਿਆਚਾਰਕ ਭਾਵਨਾ ਨਾਲ ਇਸ ਦੀ ਭਾਵਨਾਤਮਕ ਗੂੰਜ ਦੇ ਵਿੱਚ ਨੇਹ ਤੇ ਉਹ ਸਾਂਝਾ ਚੁੱਲ੍ਹਾ ਜੋ ਸਮੂਹਿਕ ਜ਼ਿੰਮੇਵਾਰੀ ਦਾ ਪ੍ਰਤੀਕ ਹੈ ਸ਼ਕਤੀ ਹੈਲਪ ਡੈਕਸ ਪ੍ਰੋਗਰਾਮ ਰਾਹੀਂ ਪੰਜਾਬ ਪੁਲਿਸ ਨੂੰ ਸ਼੍ਰੀ ਮੁਕਤਸਰ ਸਾਹਿਬ ਅਤੇ ਐਸਬੀਐਸ ਨਗਰਵਰਗੀ ਜ਼ਿਲ੍ਹਿਆਂ ਦੇ ਸਕੂਲਾਂ ਦੇ ਵਿੱਚ ਜਾਗਰੂਕਤਾ ਸੈਮੀਨਾਰ ਆਯੋਜਿਤ ਕਰਦੀ ਹੈ ਵਿਦਿਆਰਥੀਆਂ ਨੂੰ ਚੰਗੇ ਸ਼ੋਅ ਅਤੇ ਬੁਰੇ ਸ਼ੋਅ ਦੇ ਬਾਰੇ ਜਾਣਕਾਰੀ ਦੇਣਾ ਨਸ਼ਿਆਂ ਦੀ ਦੁਰਵਰਤੋਂ ਦੇ ਖਤਰੇ ਤੇ ਨਾਲ ਨਾਲ ਹੈਲਪਲਾਈਨ ਨੰਬਰ 112 1098 ਬਾਰੇ ਸਿੱਖਿਅਤ ਵੀ ਕਰਦੀ ਹੈ ਮਾਨਸਿਕਾ ਨੇ ਇਹ ਕਮਨੀ ਬਣਾਇਆ ਕਿ ਪੰਜਾਬ ਦੇ ਵਿੱਚ ਹਰ ਬੱਚਾ ਜਾਣਦਾ ਹੋਵੇ ਕਿ ਉਹਨਾਂ ਦੀ ਪੁਲਿਸ ਫੋਰਸ ਇੱਕ ਰਾਖਾ ਹੈ ਇਸ ਪਹਿਲ ਨੂੰ ਪੁਲਿਸ ਨੇ ਇੱਕ ਸਮਾਜਿਕ ਅੰਦੋਲਨ ਦੇ ਵਿੱਚ ਬਦਲਣ ਵਾਲੀ ਚੀਜ਼ ਹੈ ਟੈਕਨੋਲੋਜੀ ਦੇ ਹਿਸਾਬ ਦੇ ਨਾਲ ਜਦੋਂ ਅਸੀਂ ਗੱਲ ਕਰਦੇ ਹਾਂ ਤੇ ਟੈਕਨੋਲੋਜੀ ਦਾ ਮਨੁੱਖੀ ਸਵੇਦਨਸ਼ੀਲਤਾ ਦੇ ਨਾਲ ਏਕੀਕਰਨ ਕੀਤਾ ਜਾ ਰਿਹਾ ਹੈ ਸੋ ਇਸ ਦੇ ਤਹਿਤ ਮਾਨ ਸਰਕਾਰ ਦਾ ਵਿਜ਼ਨ ਹੈ ਕਿ ਇੱਕ ਅਜਿਹੀ ਪੀੜੀ ਬਣਾਉਣਾ ਜੋ ਡਿਜੀਟਲ ਤੌਰ ਤੇ ਸੱਖਰ ਸਮਾਜਿਕ ਤੌਰ ਤੇ ਜਾਗਰੂਕ ਅਤੇ ਖੁਦ ਨੂੰ ਅਤੇ ਦੂਜਿਆਂ ਦੀ ਰੱਖਿਆ ਕਰਨ ਵਿੱਚ ਸ਼ਕਤੀਸ਼ਾਲੀ ਹੋਵੇ ਆਪ ਸਰਕਾਰ ਦੇ ਅਧੀਨ ਸਾਂਝ ਦੇ ਸਫਲਤਾ ਸ਼ਾਸਨ ਦਰਸ਼ਨ ਦੇ ਵਿੱਚ ਇੱਕ ਬੁਨਿਆਦੀ ਬਦਲਾਅ ਨੂੰ ਦਰਸਾਉਂਦੀ ਹੈ ਉੱਪਰ ਤੋਂ ਲੈ ਕੇ ਹੇਠਾਂ ਦੇ ਨਿਰਦੇਸ਼ਾਂ ਤੋਂ ਲੈ ਕੇ ਹੇਠਾਂ ਤੋਂ ਲੈ ਕੇ ਉੱਪਰ ਤੱਕ ਦੀ ਪਾਈਵਾਲਤਾ ਤੱਕ ਇਸ ਦੀ ਸਾਂਝ ਬਣੀ ਸਮੁਖਮੰਦੀ ਭਗਵੰਤ ਮਾਨ ਦੀ ਅਗਵਾਈ ਦੇ ਹੇਠ ਆਪ ਸਰਕਾਰ ਨੇ ਸਾਬਤ ਕਰ ਦਿੱਤਾ ਹੈ ਕਿ ਸੱਚੀ ਸੁਰੱਖਿਆ ਵੱਧ ਪੁਲਿਸ ਸਟੇਸ਼ਨਾਂ ਤੋਂ ਨਹੀਂ ਬਲਕਿ ਵੱਧ ਜਾਗਰੂਕ ਨਾਗਰਿਕਾਂ ਤੋਂ ਆਉਂਦੀ ਹੈ ਸਖਤ ਸਜ਼ਾਵਾਂ ਤੋਂ ਨਹੀਂ ਬਲਕਿ ਰੋਕਥਾਮ ਵਾਲੀ ਸਿੱਖਿਆ ਤੋਂ ਡਰ ਪੈਦਾ ਕਰਨ ਤੋਂ ਨਹੀਂ ਬਲਕਿ ਆਤਮ ਵਿਸ਼ਵਾਸ ਬਣਾਉਣ ਤੋਂ ਆਉਂਦੀ ਹੈ ਇਹ ਮਾਨ ਸਰਕਾਰ ਦੀ ਸਥਾਈ ਵਿਰਾਸਤ ਹੈ ਇੱਕ ਪੰਜਾਬ ਦੇ ਵਿੱਚ ਜਿੱਥੇ ਹਰ ਬੱਚਾ ਆਤਮ ਵਿਸ਼ਵਾਸ ਦੇ ਨਾਲ ਭੇਖਵਲ ਕਦਮ ਚੁੱਕ ਰਿਹਾ ਹੈ ਗਿਆਨ ਨਾਲ ਸੁਰੱਖਿਅਤ ਜਾਗਰੂਕਤਾ ਨਾਲ ਮਜ਼ਬੂਤ ਅਤੇ ਇੱਕ ਪੁਲਿਸ ਫੋਰਸ ਦੁਆਰਾ ਸਮਰਥਿਤ ਜੋ ਅਸਲ ਦੇ ਵਿੱਚ ਸਾਂਝ ਵਜੋਂ ਕੰਮ ਕਰਦਾ ਹੈ